ਸਤਿ ਸ਼੍ਰੀ ਅਕਾਲ ਜੀ, Prime Today Tv ਦੇਖ ਰਹੇ ਹੋ ਤੁਸੀਂ, ਮੈਂ ਗੁਰਪ੍ਰੀਤ ਸਿੰਘ, ਮੇਰੇ ਨਾਲ ਸਟੂਡੀਓ 'ਚ ਹਾਜ਼ਰ ਨੇ ਸਰਦਾਰ ਅਜੀਤ ਸਿੰਘ ਘੁੰਮਣ। ਸਵਾਗਤ ਹੈ ਤੁਹਾਡਾ ਘੁੰਮਣ ਸਾਹਿਬ।
ਧੰਨਵਾਦ ਜੀ।
ਤੇ ਅੱਜ ਜਿਹੜਾ ਸਭ ਤੋਂ ਅਹਿਮ ਵਿਸ਼ਾ ਚੱਲ ਰਿਹਾ ਹੈ ਉਹ ਇਹ ਹੈ ਕਿ ਸਾਬਕਾ ਮੁੱਖ ਮੰਤਰੀ ਪੰਜਾਬ CAPTAIN ਅਮਰਿੰਦਰ ਸਿੰਘ ਅੱਜ ਆਪਣੇ ਮਹਿਲਾਂ ਚੋਂ ਬਾਹਰ ਨਿਕਲੇ ਨੇ। ਮਹਿਲਾਂ ਚੋਂ ਬਾਹਰ ਨਿਕਲ ਕੇ ਉਹਨਾਂ ਨੇ ਤਰਨਤਾਰਨ ਜਿਮਨੀ ਚੋਣ ਦੀ ਜਿਹੜੀ ਹੈ ਉਹ ਹੁਣ ਪ੍ਰਚਾਰ ਦੀ ਕਮਾਨ ਸੰਭਾਲ ਲਈ ਹੈ। ਯਾਨੀ ਕਿ ਪਹਿਲਾਂ ਅੱਜ ਉਹ ਮੋਗਾ ਗਏ ਤੇ ਉਸ ਤੋਂ ਬਾਅਦ ਤਰਨਤਾਰਨ ਵਿਖੇ ਯਾਨੀ ਕਿ ਪ੍ਰਚਾਰ ਕੀਤਾ ਗਿਆ। ਭਾਰਤੀ ਜਨਤਾ ਪਾਰਟੀ ਦਾ ਕਮਲ ਦਾ ਫੁੱਲ ਹੈ ਜਿਹੜਾ ਉਹ ਹੱਥ 'ਚ ਫੜ ਕੇ ਉਹਨਾਂ ਨੇ ਲੋਕਾਂ ਤੋਂ ਇਹ ਮੰਗ ਕੀਤੀ ਕਿ ਤੁਸੀਂ ਵੀ ਕਮਲ ਦਾ ਫੁੱਲ ਫੜ ਕੇ ਵੱਧ ਤੋਂ ਵੱਧ ਪ੍ਰਚਾਰ ਕਰੋ ਤਾਂ ਜੋ ਉੱਥੋਂ ਦੇ ਉਮੀਦਵਾਰ ਨੂੰ ਜਿਤਾਇਆ ਜਾ ਸਕੇ। ਇਸ ਦੇ ਨਾਲ ਹੀ ਗੈਂਗਸਟਰਵਾਦ ਤੇ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ। ਗੈਂਗਸਟਰ ਜੱਗੂ ਭਗਵਾਨਪੁਰੀਆ ਵੀ ਅੱਜ ਰਿਮਾਂਡ ਤੇ ਉਸ ਨੂੰ ਜਿਹੜਾ ਪੰਜਾਬ ਲਿਆਂਦਾ ਗਿਆ। ਕਾਫੀ ਹੋਰ ਚਰਚਾ ਦੇ ਵਿਸ਼ੇ ਨੇ, ਅੱਜ ਦੀ ਇਸ ਚਰਚਾ ਦੇ ਵਿੱਚ ਅਸੀਂ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਵਿਚਾਰਾਂਗੇ। ਸੋ ਘੁੰਮਣ ਸਾਹਿਬ, ਮਹਿਲਾਂ ਦੇ ਵਿੱਚੋਂ ਕੈਪਟਨ ਸਾਹਿਬ ਬਾਹਰ ਨਿਕਲੇ ਨੇ ਅੱਜ, ਤੇ ਬਾਹਰ ਨਿਕਲਦਿਆਂ ਸਾਰ ਉਹਨਾਂ ਨੇ ਆਪਣੇ ਸਪਸ਼ਟੀਕਰਨ ਜਦੋਂ ਮੀਡੀਆ ਦੇ ਮੁਖਾਤਿਬ ਹੁੰਦਿਆਂ ਸਭ ਦੇ ਸਾਹਮਣੇ ਰੱਖੇ ਤਾਂ ਅੱਜ ਪੂਰੇ ਦਿਨ ਦੀ ਚਰਚਾ ਛਿੜੀ ਹੋਈ ਹੈ ਕਿ ਕੈਪਟਨ ਸਾਹਿਬ ਮੁੜ ਤੋਂ ਐਕਟਿਵ ਹੋ ਗਏ।
ਗੁਰਪ੍ਰੀਤ ਜੀ, ਵੱਡੀ ਗੱਲ ਇਹ ਹੈ ਕੈਪਟਨ ਸਾਹਿਬ ਲੰਮੇ ਸਮੇਂ ਬਾਅਦ ਆਰਾਮ ਤੋਂ ਕਰਨ ਤੋਂ ਬਾਅਦ ਜਿਹੜੇ ਮਹਿਲਾਂ ਤੋਂ ਬਾਹਰ ਬਾਹਰ ਆਏ ਨੇ, ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ।
ਹੂੰ
ਜੇ ਆਪਾਂ ਕੈਪਟਨ ਸਾਹਿਬ ਦਾ ਪਿਛੋਕੜ ਜਾਣੀਏ, ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜਿਹੜੀ ਵੱਡੀ ਸੀਗੀ ਇਹਨਾਂ ਨੂੰ ਵਿਸ਼ੇਸ਼ ਹੈ ਜੀ ਕੈਪਟਨ ਸਾਹਿਬ ਉਹਨਾਂ ਨੂੰ ਜਿਹੜੀ ਮਿਲੀ ਹੋਈ ਆ, ਉਹਨਾਂ ਦਾ ਆਸ਼ੀਰਵਾਦ ਸੀਗਾ, ਇਹਨਾਂ ਦੇ ਜਿਹੜੇ ਪੁਰਖੇ ਸੀਗੇ ਉਹ ਉਹਨਾਂ ਦੇ ਆਸ਼ੀਰਵਾਦ ਸਦਕਾ ਜਿਹੜੇ ਇਹਨਾਂ ਦੇ ਰਾਜਗੱਦੀ ਸੀਗੀ ਉਹ ਚੱਲਦੀ ਆਈ ਆ ਹੁਣ ਤੱਕ, ਕਿਉਂਕਿ ਗੁਰੂ ਸਾਹਿਬ ਦਾ ਇਹਨਾਂ ਨੂੰ ਵਰ ਦਿੱਤਾ ਹੋਇਆ ਸੀਗਾ ਵੀ ਇਹ ਕਿਸੇ ਵੇਲੇ ਰਾਜ ਕਰਨਗੇ।
ਹੂੰ ਹੂੰ ਜੀ।
ਤੇ ਜੇ ਆਪਾਂ ਬਹੁਤਾ ਲੰਬਾ ਪਿੱਛੇ ਨਾ ਜਾਈਏ ਤਾਂ ਇਹ ਲੰਬੀ ਹੈਗੀ ਹਿਸਟਰੀ ਹੈ ਹਿਸਟਰੀ ਹੈ ਇਹ ਸਿੱਖ ਇਤਿਹਾਸ ਦੀ। ਤੇ ਉਸ ਤੋਂ ਲੈ ਕੇ ਕੈਪਟਨ ਸਾਹਿਬ ਨੇ ਸਮੇਂ-ਸਮੇਂ ਉੱਤੇ ਅਕਾਲੀ ਸਰਕਾਰ ਵੇਲੇ ਵੀ ਕਾਫੀ ਜਿਹੜੇ ਅਹਿਮ ਰੋਲ ਅਦਾ ਨਿਭਾਏ ਨੇ, ਭਾਵੇਂ ਉਹ ਸਿਮਰਨਜੀਤ ਸਿੰਘ ਮਾਨ ਨਾਲ ਦੇ ਸਾਢੂ ਨੇ, ਉਹ ਉਹਨਾਂ ਦੇ ਨਾਲ ਵੀ ਉਸ ਦਰਮਿਆਨ ਜਿਹੜੀ ਰਹੀ ਆ, ਕਿਉਂਕਿ ਕਿਸੇ ਵੇਲੇ ਖਾਲਸਾ ਦੇ ਮਤੇ ਦੀ ਜਿਹੜੀ ਗੱਲ ਚੱਲੀ ਸੀਗੀ ਉਸ ਵੇਲੇ ਕੈਪਟਨ ਸਾਹਿਬ ਵੀ ਵਿੱਚ ਅਹਿਮ ਜਿਹੜੇ ਉਹ ਕਈ ਪਾਸੇ ਰੋਲ ਅਦਾ ਕਰਦੇ ਦੇਖੇ ਗਏ ਸੀਗੇ।
ਹੂੰ ਹੂੰ
ਤੇ ਪਰ ਲੰਮਾ ਸਮਾਂ ਘੁੰਮਣ ਤੋਂ ਬਾਅਦ ਹੁਣ ਕੈਪਟਨ ਸਾਹਿਬ ਮੁੜ ਕੇ ਕਾਂਗਰਸ ਚਲੇ ਗਏ। ਕਾਂਗਰਸ ਤੋਂ ਬਾਅਦ ਨਹੀਂ ਦਾਲ ਗਲੀ, ਰਾਜ ਸੱਤਾ ਨਾ ਮਾਣੀ ਉਹਨਾਂ ਨੇ, ਫਿਰ ਉਹ ਬੀਤੇ ਸਮੇਂ ਦੇ ਵਿੱਚ ਉਹ ਭਾਜਪਾ 'ਚ ਪ੍ਰਵੇਸ਼ ਕਰਕੇ ਜਾ ਕੇ।
ਹੂੰ ਬਿਲਕੁਲ। ਸੋ ਕਿਹਾ ਕਿਹਾ ਜਾਂਦਾ ਹੈ ਕਿ CAPTAIN ਅਮਰਿੰਦਰ ਸਿੰਘ ਨੂੰ ਕਾਂਗਰਸ ਨੇ ਚੱਲਦੀ ਬੱਸ ਤੋਂ ਲਾਹਤਾ, ਯਾਨੀ ਕਿ ਚੱਲਦੀ ਸਰਕਾਰ ਤੋਂ ਇਸ ਤਰੀਕੇ ਨਾਲ ਲਾਹਿਆ ਕਿ ਮੁੜ ਕੇ ਉਹਨਾਂ ਨੂੰ ਬੀਜੇਪੀ ਜੁਆਇਨ ਕਰਨਾ ਉਹਨਾਂ ਦੇ ਲਈ ਵੱਡਾ ਇੱਕ ਅਹਿਮ ਕਾਰਨ ਬਣਿਆ ਕਿ ਕਾਂਗਰਸ ਨਾਲ ਉਹਨਾਂ ਦੀ ਜਿਹੜੀ ਹੈ ਦਾਲ ਨਹੀਂ ਗਲੀ।
ਜੀ।
ਉਹ ਤੋਂ ਬਾਅਦ ਚਰਨਜੀਤ ਚੰਨੀ ਲੱਗੇ ਮੁੱਖ ਮੰਤਰੀ। ਲੇਕਿਨ ਸਭ ਤੋਂ ਵੱਡਾ ਵਿਸ਼ਾ ਇਹ ਹੈ ਕਿ ਅੱਜ ਕੈਪਟਨ ਸਾਹਿਬ ਜਦੋਂ ਮੀਡੀਆ ਦੇ ਮੁਖਾਤਿਬ ਹੋਏ ਨਾ, ਉਹਨਾਂ ਨੂੰ ਪੱਤਰਕਾਰਾਂ ਨੇ ਸਵਾਲ ਕੀਤੇ ਰਾਜੇ ਵੜਿੰਗ ਨੂੰ ਲੈ ਕੇ, ਬੜਾ ਤਲਖ ਹੋਏ ਉਹ ਰਾਜੇ ਵੜਿੰਗ ਨੂੰ ਲੈ ਕੇ।
ਹੂੰ ਹੂੰ
ਜਦੋਂ ਸਵਾਲ ਕੀਤਾ ਗਿਆ ਕਿ ਰਾਜੇ ਵੜਿੰਗ ਨੇ ਸਵਾਲ ਖੜੇ ਕੀਤੇ CAPTAIN ਅਮਰਿੰਦਰ ਸਿੰਘ ਤੇ ਕਿ ਗੁਟਕਾ ਸਾਹਿਬ ਹੱਥ 'ਚ ਫੜ ਕੇ ਉਹਨਾਂ ਨੇ ਨਸ਼ਾ ਖਤਮ ਕਰਨ ਦੀ ਗੱਲਬਾਤ ਕੀਤੀ ਸੀ, ਲੇਕਿਨ ਕਾਂਗਰਸ ਨੂੰ ਡੋਬ ਕੇ ਚਲੇ ਗਏ ਉਹ, ਯਾਨੀ ਕਿ ਪੂਰੀ ਕਾਂਗਰਸ ਨੂੰ ਇਸ ਤਰੀਕੇ ਨਾਲ ਉਹਨਾਂ ਨੇ ਡੋਬਿਆ ਕਿ ਅੱਜ ਕਾਂਗਰਸ ਦੀ ਹਾਲਤ ਕਿੱਥੋਂ ਤੱਕ ਹੈ। ਇਹ ਵੀ ਜਵਾਬ ਦਿੰਦਿਆਂ ਉਹਨਾਂ ਨੇ ਫਿਰ ਜ਼ਿਕਰ ਕੀਤਾ CAPTAIN ਅਮਰਿੰਦਰ ਸਿੰਘ ਨੇ ਕਿ ਜਿਹੜੀ ਗੱਲਬਾਤ ਦਾ ਮੈਂ ਜ਼ਿਕਰ ਕੀਤਾ ਸੀ ਨਸ਼ਾ ਖਤਮ ਕਰਨ ਦਾ, ਉਹ ਕਹਿੰਦੇ ਮੈਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਇਹ ਗੱਲ ਕਹੀ ਸੀ ਕਿ ਮੈਂ ਨਸ਼ੇ ਦਾ ਲੱਕ ਤੋੜ ਦੂੰਗਾ, ਨਸ਼ਾ ਖਤਮ ਕਰਨ ਦੀ ਗੱਲਬਾਤ ਨਹੀਂ ਕੀਤੀ।
ਹੂੰ
ਯਾਨੀ ਕਿ ਹੁਣ ਉਹ ਆਪਣੇ ਬਿਆਨ ਤੋਂ ਥੋੜ੍ਹਾ ਜਿਹਾ ਉਹਨਾਂ ਨੇ ਜਿਹੜਾ ਪਾਸਾ ਵੱਟਿਆ ਤੇ ਗੱਲ ਘੁਮਾ ਦਿੱਤੀ।
ਪਾਸਾ ਵਟਿਆ। ਹੂੰ
ਮੀਡੀਆ ਦੇ ਵਿੱਚ ਚੰਗੇ ਸਿਆਸਤਦਾਨ ਦੀ ਕਹਿੰਦੇ ਨਿਸ਼ਾਨੀ ਹੁੰਦੀ ਹੈ ਕਿ ਜੋ ਮੀਡੀਆ ਦੇ ਸਵਾਲਾਂ ਦੇ ਜਵਾਬ ਨੂੰ ਉਸ ਤਰੀਕੇ ਨਾਲ ਘੁਮਾ ਦੇਵੇ, ਲੇਕਿਨ ਇਹਨਾਂ ਦੇ ਘੁਮਾਉਣ ਦੇ ਨਾਲ ਅੱਜ ਸਥਿਤੀ ਕੁਝ ਹੋਰ ਹੈ। ਜੇਕਰ ਉਸ ਮੌਕੇ ਤੇ ਇਹਨਾਂ ਨੇ ਕੰਮ ਕੀਤਾ ਹੁੰਦਾ ਤਾਂ ਅੱਜ ਸ਼ਾਇਦ ਇਹ ਕਾਂਗਰਸ 'ਚ ਹੁੰਦੇ, ਅੱਜ ਦੀ ਸਥਿਤੀ ਕੁਝ ਹੋਰ ਹੁੰਦੀ, ਆਮ ਆਦਮੀ ਪਾਰਟੀ ਉਸ ਤਰੀਕੇ ਨਾਲ ਨਾ ਬਣ ਪਾਉਂਦੀ, ਯਾਨੀ ਕਿ ਬਹੁਤ ਸਮੀਕਰਨ ਚੇਂਜ ਹੁੰਦੇ।
ਜੀ। ਪਰ ਗੁਰਪ੍ਰੀਤ ਜੀ, ਜਿਹੜੀ ਅੱਜ ਰਾਜਾ ਵੜਿੰਗ ਦੀ ਗੱਲ ਤੁਸੀਂ ਬਿਆਨ ਆਇਆ ਹੋਣਾ ਨਾ ਵੀ ਉਹ ਕੈਪਟਨ ਸਾਹਿਬ ਇਹ ਕਹਿ ਰਹੇ ਸੀਗੇ, ਪਰ ਅੱਜ ਰਾਜਾ ਵੜਿੰਗ ਜਿਹੜਾ ਪੰਜਾਬ ਦੀ ਕਾਂਗਰਸ ਦਾ ਪ੍ਰਧਾਨਗੀ ਦੇ ਅਹੁਦੇ ਦੇ ਉੱਤੇ ਬੈਠੇ ਹੋਏ, ਅੱਜ ਉਹ ਸੰਵਿਧਾਨ ਦੀ ਜਿਹੜੀ ਗੁ ਸੰਵਿਧਾਨ ਚੱਕੀ ਫਿਰਦੇ ਨੇ, ਉਹ ਜਗ੍ਹਾ ਜਗ੍ਹਾ ਰੈਲੀਆਂ ਕੀਤੀਆਂ ਉਹਨਾਂ ਨੇ, ਉਹ ਇਹੀ ਕਹਿ ਰਹੇ ਨੇ ਵੀ ਸੰਵਿਧਾਨ ਬਚਾਓ।
ਹੂੰ ਹੂੰ
ਪੰਜਾਬ ਦੇ ਵਿੱਚ ਪੂਰੀ ਉਹਨਾਂ ਨੇ ਉਹ ਕੀਤੀ ਆ। ਪਰ ਇਹ ਤਾਂ ਸਾਰੇ ਜੱਗ ਜਾਣਦਾ ਵੀ ਇੱਕ ਸਾਰੀ ਸਿਆਸੀ ਖੇਡ ਹੁੰਦੀ ਆ, ਇਹ ਬਚਾਉਣਾ ਬਚਾਉਣਾ ਕਿਹਨੇ ਹੁੰਦਾ, ਕਿਹਨੇ ਉਹ ਮੰਨਣਾ ਹੁੰਦਾ, ਇਹ ਤਾਂ ਲੋਕਾਂ ਨੂੰ ਪਤਾ ਹੁੰਦਾ। ਗੱਲ ਤਾਂ ਸੱਤਾ ਦੀ ਹੁੰਦੀ ਆ ਵੀ ਰਾਤ ਸੱਤਾ ਤੱਕ ਪਹੁੰਚਣ ਦਾ ਜਿਹੜੇ ਉਹ ਹੁੰਦੇ ਨੇ ਵੱਖ-ਵੱਖ ਰਸਤੇ ਹੁੰਦੇ ਨੇ, ਕਿਵੇਂ ਕੁਰਸੀ ਤੱਕ ਪੁੱਜਦਾ ਹੋਣਾ।
ਹੂੰ
ਪਰ ਪੰਜਾਬ ਦੇ ਵਿੱਚ ਕਾਂਗਰਸ ਦੇ ਵਿੱਚ ਵੀ ਭਾਵੇਂ ਕਈ ਧੜਿਆਂ ਦੇ ਵਿੱਚ ਜਿਹੜੀ ਇਹ ਪ੍ਰਧਾਨਗੀ ਰਾਜਾ ਵੜਿੰਗ ਜੀ ਦੀ ਆ, ਉੱਤੋਂ ਤਾਂ ਭਾਵੇਂ ਇੱਕ ਹੋਣ ਦੀਆਂ ਗੱਲਾਂ ਹੁੰਦੀਆਂ ਨੇ, ਪਰ ਅੰਦਰੋਂ ਗਤੀ ਕਿਤੇ ਨਾ ਕਿਤੇ ਕਾਫੀ ਇਹਨਾਂ ਦੇ ਵਿੱਚ ਤਰੇੜਾਂ ਨੇ।
ਪਰ ਖਾਸ ਤੌਰ ਤੇ ਨਾਲ ਹੀ ਜੇਕਰ ਆਪਾਂ ਦੇਖੀਏ ਤਾਂ CAPTAIN ਅਮਰਿੰਦਰ ਸਿੰਘ ਨੇ ਗੱਲਬਾਤ ਦਾ ਜਵਾਬ ਦਿੰਦਿਆਂ ਰਾਜਾ ਵੜਿੰਗ ਤੇ ਸਵਾਲ ਜ਼ਰੂਰ ਖੜੇ ਕੀਤੇ ਨੇ।
ਹੂੰ
ਉਹ ਕਹਿੰਦੇ ਕਿ ਮੇਰੀ ਸਰਕਾਰ ਦੇ ਟਾਈਮ ਗੈਂਗਸਟਰਵਾਦ ਅਸੀਂ ਖਤਮ ਕੀਤਾ, ਗੈਂਗਸਟਰਾਂ ਨੂੰ ਇਸ ਤਰੀਕੇ ਨਾਲ ਨੱਕ ਨਾਲ ਚਨੇ ਚਬਾਏ ਨੇ ਕਿ ਮੌਜੂਦਾ ਸਰਕਾਰ ਫੇਲ ਹੋ ਚੁੱਕੀ ਹੈ। ਕੈਪਟਨ ਸਾਹਿਬ ਇਸ ਚੀਜ਼ ਦਾ ਜ਼ਿਕਰ ਕਰ ਰਹੇ ਨੇ।
ਜੀ ਬਿਲਕੁਲ।
ਲੇਕਿਨ ਨਾਲ ਹੀ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਬਾਰੇ ਪੁੱਛੇ ਇੱਕ ਸਵਾਲ ਦਾ ਜਵਾਬ ਵੀ ਦਿੱਤਾ। ਉਹ ਕਹਿੰਦੇ ਕਿ ਜਿਹੜਾ ਉਹਨਾਂ ਨੂੰ ਮਹਿਕਮਾ ਮੈਂ ਦਿੱਤਾ, ਜਿਹੜਾ ਪੋਰਟਫੋਲੀਓ ਉਹਨਾਂ ਨੂੰ ਮੈਂ ਦਿੱਤਾ, ਉਹ ਆਪਣੇ ਪੋਰਟਫੋਲੀਓ ਤੇ ਖਰੇ ਨਹੀਂ ਉਤਰੇ।
ਹੂੰ
ਛੇ ਤੋਂ ਸੱਤ ਮਹੀਨੇ ਫਾਈਲਾਂ ਲਮਕਦੀਆਂ ਰਹੀਆਂ, ਕੋਈ ਗੱਲ ਕਿਸੇ ਸਿਰੇ ਨਹੀਂ ਚੜੀ। ਉਹ ਕਹਿੰਦੇ ਮੈਂ ਫਿਰ ਸਿੱਧੂ ਨੂੰ ਮਿਲਿਆ, ਸਿੱਧੂ ਨੂੰ ਮਿਲ ਕੇ ਮੈਂ ਪੁੱਛਿਆ ਭਾਈ ਤੇਰੀਆਂ ਡਿਪਾਰਟਮੈਂਟ ਦੀ ਫਾਈਲਾਂ ਕਿਉਂ ਰੁਕੀਆਂ ਹੋਈਆਂ ਨੇ?
ਹੂੰ
ਉਹ ਕਹਿੰਦੇ ਬਸ ਮੈਂ ਕੰਮ 'ਚ ਬਿਜੀ ਸੀ। ਇਹ ਆਵਾਂ ਗੋਲ ਕਰਦੇ ਉਹਨਾਂ ਨੇ ਗੱਲ ਨੂੰ ਟਾਲਤਾ। ਕਹਿੰਦੇ ਨਵਜੋਤ ਸਿੰਘ ਸਿੱਧੂ ਨੇ ਇਸ ਗੱਲ ਕਰਕੇ ਬਾਅਦ ਦੇ ਵਿੱਚ ਮੈਂ ਉਹਨਾਂ ਨੂੰ ਹੋਰ ਵੱਡੀ ਜ਼ਿੰਮੇਵਾਰੀ ਦੇਣ ਲੱਗੇ ਸੀ, ਲੇਕਿਨ ਉਸ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਕਾਂਗਰਸ ਸਰਕਾਰ ਟਾਈਮ ਆਪਣਾ ਅਹੁਦਾ ਹੀ ਛੱਡ ਗਏ। ਉਹ ਕਹਿੰਦੇ ਮੈਂ ਕੈਬਨਿਟ ਲੈਣੀ ਹੋਣੀ, ਮੈਂ ਵਜ਼ਾਰਤ ਦਾ ਨਿੱਘ ਮੰਨਣਾ ਹੀ ਨਹੀਂ ਕਿ ਮੈਂ ਛੱਡਤੀ, ਆਪਣੇ ਆਪ ਤਰੀਕੇ ਨਾਲ ਮੈਂ ਉਹ ਕਹਿੰਦੇ ਛੱਡਤੀ। ਨਾਲ ਹੀ ਹੁਣ ਨਸ਼ਿਆਂ ਦਾ ਜਿਹੜਾ ਮੁੱਦਾ ਹੈ ਉਹ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਗਰਮਾਇਆ ਹੋਇਆ। ਇੱਕ ਹੋਰ ਵੱਡੀ ਬੜੀ ਅਹਿਮ ਗੱਲ ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ CAPTAIN ਅਮਰਿੰਦਰ ਸਿੰਘ ਨੇ, ਬਿਕਰਮ ਮਜੀਠੀਆ ਬਾਰੇ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਜ਼ਿਕਰ ਕੀਤਾ।
ਹੂੰ
ਉਹ ਕਹਿੰਦੇ ਤੁਸੀਂ ਹੁਣ ਕਹੋਗੇ ਕਿ ਪੱਤਰਕਾਰ ਦੇ ਸਵਾਲ ਕਰਨ ਤੋਂ ਪਹਿਲੇ ਉਹਨਾਂ ਨੇ ਇੱਕ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਤੁਸੀਂ ਹੁਣ ਪੁੱਛੋਗੇ ਮੈਨੂੰ ਬਿਕਰਮ ਮਜੀਠੀਆ ਦਾ ਜਿਹੜਾ ਹੈ ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਕਿਉਂ ਮਾਰਿਆ, ਉਹਨਾਂ ਦੀ ਸਪੋਰਟ ਕਿਉਂ ਕੀਤੀ?
ਹੂੰ
ਉਹ ਉਹਨਾਂ ਨੇ ਦੱਸਿਆ ਉਹ ਕਹਿੰਦੇ ਮੈਂ ਇਸ ਗੱਲ ਕਰਕੇ ਨਹੀਂ ਉਹਦੇ ਨਾਲ, ਕਹਿੰਦੇ ਮੇਰਾ ਕੋਈ ਸਕਾ ਸੰਬੰਧੀ ਨਹੀਂ ਹੈ ਬਿਕਰਮ ਮਜੀਠੀਆ, ਲੇਕਿਨ ਮੈਂ ਜਿਹੜੀ ਹੱਕ ਸੱਚ ਦੀ ਗੱਲ ਹੈ ਉਹ ਜ਼ਰੂਰ ਕਰਦਾ। ਉਹਨਾਂ ਨੇ ਹਰਪ੍ਰੀਤ ਸਿੰਘ ਸਿੱਧੂ ਦਾ ਜ਼ਿਕਰ ਕੀਤਾ ਉਸ ਮੌਕੇ ਤੇ, ਸੀਨੀਅਰ ਪੁਲਿਸ ਅਫਸਰ ਉਹਨਾਂ ਦਾ ਜ਼ਿਕਰ ਕੀਤਾ। ਉਹ ਕਹਿੰਦੇ ਵੀ ਇਨਵੈਸਟੀਗੇਸ਼ਨ ਬਿਕਰਮ ਮਜੀਠੀਆ ਵਾਲੇ ਮੈਟਰ ਦੇ ਵਿੱਚ ਹੋਈ ਤਾਂ ਹਾਈ ਕੋਰਟ ਨੇ ਰਿਪੋਰਟ ਮੰਗੀ ਸੀਲਬੰਦ ਲਿਫਾਫੇ ਦੇ ਵਿੱਚ ਹਰਪ੍ਰੀਤ ਸਿੰਘ ਸਿੱਧੂ ਹੋਰਾਂ ਤੋਂ, ਤੇ ਉਹ ਸੀਲਬੰਦ ਰਿਪੋਰਟ ਹਾਈ ਕੋਰਟ ਦੇ ਵਿੱਚ ਪਈ ਹੈ।
ਹੂੰ ਹੂੰ
ਹਾਈ ਕੋਰਟ ਜਦ ਮਰਜ਼ੀ ਚਾਹੇ ਉਸ ਨੂੰ ਓਪਨ ਕਰਕੇ ਸਭ ਜਿਹੜੀ ਜਾਣਕਾਰੀ ਓਪਨ ਕਰ ਸਕਦਾ, ਲੇਕਿਨ ਭਗਵੰਤ ਮਾਨ ਨੂੰ ਕੋਈ ਰਾਈਟ ਨਹੀਂ ਹੈ ਕਿ ਉਹ ਉਹੀ ਕੇਸ ਦੇ ਵਿੱਚ ਦੁਬਾਰਾ ਇਨਵੈਸਟੀਗੇਸ਼ਨ ਕਰੇ। ਉਹ ਕਹਿੰਦੇ ਮੈਂ ਇਸ ਚੀਜ਼ ਦੀ ਮੁਖਾਲਫਤ ਕੀਤੀ ਹੈ, ਨਾ ਕਿ ਮੈਂ ਕੋਈ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਕੋਈ ਗੱਲਬਾਤ ਕੀਤੀ ਹੈ।
ਹੂੰ
ਇਹ ਭਗਵੰਤ ਮਾਨ ਕਹਿੰਦੇ ਇਸ ਤੇ ਇਨਵੈਸਟੀਗੇਸ਼ਨ ਨਹੀਂ ਕਰ ਸਕਦਾ। ਹਾਈ ਕੋਰਟ ਨੂੰ ਗੱਲ ਕਹਿ ਸਕਦਾ ਵੀ ਤੁਸੀਂ ਭਾਈ ਸਾਡੇ ਵੱਲੋਂ ਬੇਨਤੀ ਹੈ ਵੀ ਜਿਹੜਾ ਉਹ ਸੀਲਬੰਦ ਲਿਫਾਫੇ ਦੀ ਜਿਹੜੀ ਰਿਪੋਰਟ ਹੈ ਉਸ ਨੂੰ ਜਨਤਕ ਕੀਤਾ ਜਾਵੇ ਤਾਂ ਜੋ ਜਿਹੜੇ ਤੱਥ ਨੇ ਉਹ ਸਭ ਦੇ ਸਾਹਮਣੇ ਆਉਣ। ਲੇਕਿਨ ਹੁਣ ਜਿਸ ਤਰੀਕੇ ਦੇ ਨਾਲ ਬਿਕਰਮ ਮਜੀਠੀਆ ਵਾਲਾ ਮੈਟਰ ਉਲਝਦਾ ਜਾ ਰਿਹਾ ਹੈ, ਤਾਂ ਬਿਕਰਮ ਮਜੀਠੀਆ ਨੂੰ ਫਿਲਹਾਲ ਕੋਈ ਰਾਹਤ ਦਾ ਜਿਹੜਾ ਇਹ ਕੋਈ ਰਸਤਾ ਨਹੀਂ ਦਿਖ ਰਿਹਾ।
ਕੋਈ ਸੰਭਾਵਨਾ ਨਹੀਂ। ਪਰ ਜਿਹੜੀ ਕੈਪਟਨ ਸਾਹਿਬ ਨੇ ਗੱਲ ਕੀਤੀ ਹੈ ਨਾ ਗੈਂਗਸਟਰਿਜ਼ਮ ਦੀ, ਗੁਰਪ੍ਰੀਤ ਜੀ, ਬੀਤੇ ਦਿਨੀ ਅਜੇ ਕੱਲ੍ਹ ਦੀ ਗੱਲ ਆ, ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੇ ਵੀ ਇਹ ਗੱਲ ਆਖੀ ਆ ਵੀ ਸਾਡਾ ਜੇ ਹੁਣ ਕੋਈ ਮਰ ਗਿਆ ਨਾ, ਅਸੀਂ ਕਿਸੇ ਦੇ ਖਿਲਾਫ ਦਰਖਾਸਤ ਰਪਟ ਨਹੀਂ ਲਿਖਾਵਾਂਗੇ, ਕਿਉਂਕਿ ਉਹ ਕਹਿੰਦੇ ਸਾਨੂੰ ਇਨਸਾਫ ਹੀ ਨਹੀਂ ਮਿਲ ਰਿਹਾ।
ਹੂੰ ਨਹੀਂ ਦੇਣੀ। ਹਾਂ।
ਦੂਜੀ ਗੱਲ ਉਹਨੇ ਵੱਡੀ ਇਹ ਕੀਤੀ ਆ ਵੀ ਅੱਜ ਕੱਲ੍ਹ ਤਾਂ ਹਰੇਕ ਲੜੂ ਡੱਬ 'ਚ ਫਸਾਈ ਫਿਰਦਾ, ਅੱਗੇ ਤਾਂ ਕਹਿੰਦੇ ਯੂਪੀ ਜਾਣਾ ਪੈਂਦਾ ਸੀ ਅਸਲਾ ਲੈਣ ਵਾਸਤੇ, ਹੁਣ ਤਾਂ ਲੁਧਿਆਣੇ ਤੋਂ ਮਿਲ ਜਾਂਦਾ।
ਹੂੰ ਬਿਲਕੁਲ। ਹੂੰ ਹਾਂ, ਲੁਧਿਆਣੇ ਤੋਂ ਮਿਲਦੀ ਹੈ।
ਹੁਣ ਇੱਥੇ ਪੰਜਾਬ ਦੇ ਪ੍ਰਸ਼ਾਸਨ ਦੇ ਉੱਤੇ, ਪੰਜਾਬ ਦੀ ਸਰਕਾਰ ਦੇ ਉੱਤੇ ਇੱਕ ਸਿੱਧੀ ਉਂਗਲੀ ਆ ਵੀ ਸਰਕਾਰ ਕਿੱਥੇ ਆ,
ਹੂੰ ਵੀ ਕਿੱਥੇ ਆ ਵੀ ਕੀ ਇਹ ਜੇ ਜੇ ਲੁਧਿਆਣੇ ਅਸਲ ਦੇ ਵਿੱਚ ਇਲੀਗਲ ਵੈਪਰ ਜਾਂ ਫਿਰ ਕਹਿ ਲਈਏ ਕਿ ਇਹੋ ਜਿਹੀਆਂ ਪਿਸਤੌਲਾਂ ਮਿਲਦੀਆਂ ਨੇ ਗੈਰ ਕਾਨੂੰਨੀ, ਤਾਂ ਉਹ ਕਿਸ ਦੀ ਸ਼ਹਿ ਚੱਲ ਰਿਹਾ ਕੰਮ, ਇਹ ਸ਼ਾਇਦ ਬਲਕੌਰ ਸਿੰਘ ਹੋਰੀ ਜ਼ਿਆਦਾ ਦੱਸਣਗੇ।
ਜਾਣਦੇ ਨੇ
ਲੇਕਿਨ ਵੱਡਾ ਸਵਾਲ ਜ਼ਰੂਰ ਖੜੇ ਕਰਕੇ ਉਹ, ਕਿਉਂਕਿ ਉੱਥੋਂ ਦੇ ਸੀਨੀਅਰ ਅਫਸਰ ਫਿਰ ਪੁੱਛਣ ਭਾਈ ਕਿੱਥੇ ਮਿਲ ਰਹੇ ਨੇ ਇਸ ਤਰੀਕੇ ਨਾਲ।
ਵੀ ਪੰਜਾਬ ਦੇ ਵਿੱਚ ਇਹ ਆਉਂਦਾ ਕਿੱਥੋਂ ਅਸਲਾ, ਜਦ ਕਿ ਦੂਜੇ ਪਾਸੇ ਜਿਹੜੀਆਂ ਆਪਣੀਆਂ ਪੰਜਾਬ ਦੀਆਂ ਸਰਹੱਦਾਂ ਪਾਕਿਸਤਾਨ ਨਾਲ ਲੱਗਦੀਆਂ ਨੇ, ਜਿਨ੍ਹਾਂ ਤੋਂ ਡਰੋਨ ਰਾਹੀਂ ਨਸ਼ਾ ਆਉਣ ਦੀ ਗੱਲ ਹੁੰਦੀ ਆ ਜਾਂ ਅਸਲਾ ਆਉਣ ਦੀ ਗੱਲ ਹੁੰਦੀ ਆ, ਉਹ ਬਿਲਕੁਲ ਸੀਲ ਕੀਤੀਆਂ ਹੋਈਆਂ ਨੇ।
ਹੂੰ ਹੂੰ ਹੂੰ
ਤੇ ਫਿਰ ਇਹ ਆਉਂਦਾ ਕਿੱਥੋਂ ਆ? ਕੀ ਹੁਣ ਪੰਜਾਬ ਭਾਰਤ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰ ਹੁਣ ਇਸ ਤੇ ਖਾਮੋਸ਼ ਆ? ਕੀ ਉਹ ਆਪ ਮੰਗਵਾ ਰਹੀ ਆ?
ਹੂੰ ਹੂੰ
ਕੀ ਉਹਨਾਂ ਦੇ ਅਧਿਕਾਰੀ ਆਪ ਪੰਜਾਬ 'ਚ ਅਰਾਜਕਤਾ ਫੈਲਾਉਣੀ ਚਾਹੁੰਦੇ ਨੇ ਕਿ ਤਾਂ ਕਿ ਮੁੱਦਿਆਂ ਤੋਂ ਜਿਹੜਾ ਧਿਆਨ ਆ ਭਟਕ ਜਾਵੇ? ਇਸ ਲਈ ਜ਼ਰੂਰੀ ਹੈ ਜੀ ਪੜਤਾਲ ਕਰਨੀ ਬਣਦੀ ਆ ਵੀ ਇਹ ਅਸਲਾ ਆਉਂਦਾ ਕਿੱਥੇ ਆ, ਹਰ ਖੱਬੀ ਖਾਨ ਡੱਬ ਦੇ ਵਿੱਚ ਫਸਾਈ ਫਿਰਦਾ, ਉਹ ਕਿੱਥੋਂ ਲਿਆਉਂਦਾ?
ਹੂੰ ਉਹ ਕਿੱਥੋਂ ਲਿਆਉਂਦਾ? ਕਿਉਂਕਿ ਦੂਸਰੀ ਗੱਲ ਰਹੀ ਇਹ ਕਿ ਬਹੁਤ ਅਜਿਹੇ ਜਿਹੜੇ ਨੇ ਨਿਤ ਦਿਨੀ ਨਿਊਜ਼ ਦੇਖਣ ਨੂੰ ਮਿਲ ਰਹੀਆਂ ਨੇ ਕਿ ਕੋਈ ਹਵਾਈ 'ਚ ਫਾਇਰ ਕਰ ਰਿਹਾ, ਕੋਈ ਕੌਣ ਕਿਵੇਂ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦਾ। ਬੀਤੇ ਦਿਨੀ ਮਾਨਸਾ ਦਾ ਜਿਹੜਾ ਕੇਸ ਸੀ, ਉਹ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ। ਉੱਥੇ ਬੀਤੇ ਦਿਨੀ ਵਪਾਰਕ ਮੰਡਲ ਨੇ ਇਸ ਤਰੀਕੇ ਨਾਲ ਪ੍ਰੋਟੈਸਟ ਕੀਤਾ ਕਿ ਬੰਦ ਰੱਖਿਆ, ਬਾਜ਼ਾਰ ਬੰਦ ਰੱਖਿਆ।
ਹੂੰ
ਉਹ ਕਹਿੰਦੇ ਭਾਈ ਅਸਲ 'ਚ ਜੇ ਇਸ ਤਰੀਕੇ ਨਾਲ ਕੋਈ ਆ ਕੇ ਫਾਇਰਿੰਗ ਕਰ ਜੂ ਤਾਂ ਸਾਡੇ ਤਾਂ ਕਾਰੋਬਾਰ ਕਿੱਥੇ ਜਾਣਗੇ? ਲੋਕ ਲੋਕਾਂ 'ਚ ਸਹਿਮ ਦਾ ਮਾਹੌਲ ਹੈ, ਲੋਕ ਕਹਿੰਦੇ ਘਰੋਂ ਬਾਹਰ ਨਹੀਂ ਨਿਕਲਣਗੇ। ਸੋ ਲਾਅ ਐਂਡ ਆਰਡਰ ਦੀ ਕਹਿੰਦੇ ਸਥਿਤੀ ਤੁਸੀਂ ਸੰਭਾਲੋ। ਪੰਜਾਬ ਸਰਕਾਰ ਨੂੰ ਉਹਨੇ ਸਟ੍ਰਿਕਟਲੀ ਗੱਲ ਕਹੀ ਆ। ਉੱਥੇ ਬਲਕੌਰ ਸਿੰਘ ਦੀਆਂ ਸਟੇਟਮੈਂਟਾਂ ਵੀ ਆਈਆਂ ਨੇ ਸਾਹਮਣੇ।
ਉੱਥੇ ਤੁਸੀਂ ਦੇਖੋ, ਉਹ ਇੱਕ ਜਿਹੜਾ ਆਰਟੀਆਈ ਕਰਮਚਾਰੀ ਅਧਿਕਾਰੀ ਆ, ਜਿਹੜਾ ਆਰ- ਲੋਕਾਂ ਲਈ ਐਂਟੀ ਐਕਟਿਵਿਸਟ ਆ, ਜਿਹੜਾ ਲੋਕਾਂ ਲਈ ਆਰਟੀਆਈ ਅਪਲਾਈ ਕਰਦਾ ਤੇ ਸਾਹਮਣੇ ਸੱਚ ਲਿਆਉਣ ਦੀਆਂ ਗੱਲਾਂ ਕਰਦਾ, ਉਹਦੇ ਕਾਰੋਬਾਰੀ ਅਦਾਰੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ।
ਹਾਂ, ਐਕਟੀਵਿਟਸ ਹੂੰ ਹੂੰ
ਹੈਰਾਨਗੀ ਦੀ ਗੱਲ ਆ, ਗੋਲੀਆਂ ਚਲਾਉਣ ਵਾਲੇ ਕਿੱਥੇ ਨੇ, ਸਰਕਾਰ ਨੂੰ ਨਹੀਂ ਪਤਾ ਲੱਗਦਾ। ਹੁਣ ਤਾਂ ਜਗ੍ਹਾ ਜਗ੍ਹਾ ਉੱਤੇ ਕੈਮਰੇ ਲੱਗੇ ਹੋਏ ਨੇ।
ਹੂੰ
ਇਹ ਕੀ ਜਾਣਬੁੱਝ ਕੇ ਕਰਵਾਇਆ ਜਾ ਰਿਹਾ?
ਤੁਸੀਂ ਬਿਲਕੁਲ ਬਿਲਕੁਲ, ਤੁਸੀਂ ਇਹ ਇਹ ਗੱਲ ਕਰ ਰਹੇ ਹੋ, ਲੇਕਿਨ ਅੱਜ ਅੱਜ ਦੀ ਇੱਕ ਹੋਰ ਬੜੀ ਅਹਿਮ ਗੱਲਬਾਤ ਹੈ। ਅੱਜ ਅਸਮ ਦੀ ਸਿਲਚਰ ਜੇਲ੍ਹ ਚੋਂ ਰਿਮਾਂਡ ਤੇ ਲਿਆਂਦਾ ਜੱਗੂ ਭਗਵਾਨਪੁਰੀਆ।
ਹੂੰ
ਜੱਗੂ ਭਗਵਾਨਪੁਰੀਆ ਜਦੋਂ ਲਿਆਂਦਾ ਤਾਂ ਜੱਗੂ ਭਗਵਾਨਪੁਰੀਏ ਨੇ ਇੱਕ ਹੈਰਾਨੀਜਨਕ ਗੱਲਬਾਤ ਇਹ ਸਾਹਮਣੇ ਆਈ ਕਿ ਉਹਨੇ ਸੁਰੱਖਿਆ ਦੀ ਮੰਗ ਕੀਤੀ ਹੈ। ਉਹ ਕਹਿੰਦਾ ਵੀ ਮੈਨੂੰ ਮੈਨੂੰ ਡਰ ਹੈ, ਉਹਨੇ ਹਾਈ ਕੋਰਟ 'ਚ ਹਾਂ ਵੀ ਮੇਰਾ ਐਨਕਾਊਂਟਰ ਕਰਨਗੇ ਇਹ, ਵੀ ਮੈਨੂੰ ਡਰ ਹੈ ਵੀ ਮੈਨੂੰ ਜਿਹੜਾ ਇਹ ਸਿਕਿਉਰਿਟੀ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਰੱਖਿਆ ਜਾਵੇ, ਮੈਂ ਸੀਸੀਟੀਵੀ ਨਿਗਰਾਨੀ 'ਚ ਮੈਨੂੰ ਰੱਖਿਆ ਜਾਵੇ, ਕੋਈ ਭਰੋਸਾ ਨਹੀਂ ਕਿ ਮੇਰਾ ਕਦ ਐਨਕਾਊਂਟਰ ਹੋ ਜਾਵੇ।
ਹੂੰ ਵੀ ਮੇਰੇ ਐਂਟਰ ਕਰ ਦੇਣਗੇ। ਹੂੰ ਜੀ
ਕਿਉਂਕਿ ਜੱਗੂ ਭਗਵਾਨਪੁਰੀਏ ਦੇ ਘਰ ਤੇ ਉਹਦੀ ਮਾਂ ਤੇ ਇੱਕ ਹੋਰ ਪਰਿਵਾਰਕ ਮੈਂਬਰ ਸੀ, ਉਹ ਕਿਵੇਂ ਕਤਲ ਹੋਇਆ ਇਹ ਆਪਾਂ ਸਭ ਜਾਣਦੇ ਹਾਂ।
ਹੂੰ
ਲੇਕਿਨ ਹੁਣ ਉਸ ਨੂੰ ਡਰ ਸਤਾ ਰਿਹਾ ਕਿ ਆਖਿਰ ਉਸ ਦਾ ਐਨਕਾਊਂਟਰ ਹੋ ਸਕਦਾ। ਤਾਂ ਉਹਨੇ ਸੁਰੱਖਿਆ ਦੀ, ਸਿਕਿਉਰਿਟੀ ਦੀ ਜਿਹੜੀ ਹੈ ਯਾਨੀ ਕਿ ਮੰਗ ਕਰੀ ਕਿ ਪ੍ਰੋਪਰ ਤਰੀਕੇ ਨਾਲ ਮੈਨੂੰ ਰੱਖਿਆ ਜਾਵੇ ਜਿੱਥੇ ਮੈਨੂੰ ਰੱਖਿਆ ਜਾਵੇ। ਜੇ ਇਸ ਤਰੀਕੇ ਦੇ ਨਾਲ ਗੈਂਗਸਟਰ ਨੂੰ ਖਦਸ਼ਾ ਜਾਪ ਰਿਹਾ ਹੈ ਤਾਂ ਇਸ ਦੇ ਪਿੱਛੇ ਕਿਸ ਦਾ ਹੱਥ ਹੈ, ਕੌਣ ਇਹ ਐਨਕਾਊਂਟਰ ਕਰਵਾਉਣ ਦੀ ਤਾਂਘ 'ਚ ਹੈ? ਕਿਉਂਕਿ ਪਿਛਲੇ ਕਾਫੀ ਟਾਈਮ ਤੋਂ ਆਪਾਂ ਦੇਖਦੇ ਹਾਂ ਕਿ ਇੱਕ ਇੱਕ ਔਰਾ ਜਿਹਾ ਸੈੱਟ ਹੋਇਆ ਹੋਇਆ ਪੰਜਾਬ ਦੇ ਵਿੱਚ, ਕੋਈ ਵੀ ਕਿਸੇ ਕ੍ਰਿਮੀਨਲ ਨੂੰ ਜਦੋਂ ਮੌਕੇ ਤੇ ਫੜਨ ਜਾਂਦੀ ਹੈ ਪੁਲਿਸ, ਕੋਈ ਰਿਕਵਰੀ ਦੇ ਲਈ ਪੁਲਿਸ ਬਰਾਮਦਗੀ ਲਈ ਲੈ ਕੇ ਜਾਂਦੀ ਹੈ, ਉੱਥੇ ਗੋਲੀਆਂ ਚੱਲ ਜਾਂਦੀਆਂ ਨੇ, ਉੱਥੇ ਪੈਰ 'ਚ ਪੁਲਿਸ ਦੇ ਗੋਲੀ ਲੱਗਦੀ ਹੈ।
ਬਰਾ ਬਰਾਮਦਗੀ ਲਈ ਲੈ ਕੇ ਜਾਂਦੀ ਆ।
ਕਿ ਬਹੁਤ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ ਚੀਜ਼।
ਇਹ ਇੱਕ ਸਟੋਰੀ ਆ, ਇਹ ਕਿਤੇ ਜਦ ਜਿੱਥੇ ਵੀ ਲੋੜ ਆਉਂਦਾ ਨਾ, ਉੱਥੇ ਪੁਲਿਸ ਵਾਲੇ ਵਿਭਾਗ ਆ ਜਿਹੜਾ ਉੱਥੇ ਫਿੱਟ ਕਰ ਦਿੰਦਾ ਸਟੋਰੀ ਨੂੰ ਜਾ ਕੇ ਉਹ ਵੀ ਉੱਥੇ ਮੌਕੇ ਤੇ ਲਿਜਾਇਆ ਗਿਆ ਸੀਗਾ, ਉੱਥੇ ਪਹਿਲਾਂ ਹੀ ਬੰਦੇ ਬੈਠੇ ਸੀਗੇ, ਉਹਨਾਂ ਨੇ ਗੋਲੀਆਂ ਚਲਾਤੀਆਂ, ਉਹਨਾਂ ਗੋਲੀਆਂ ਦੇ ਵਿੱਚ ਇਹਦੇ ਪੈਰ 'ਚ ਲੱਗੀ।
ਹਾਂ ਹੂੰ ਹੂੰ
ਤੇ ਪਹਿਲਾਂ ਤਾਂ ਸਿੱਧੀਆਂ ਵੀ ਬੰਦਿਆਂ ਦੇ ਲੱਗਦੀਆਂ ਸੀਗੀਆਂ, ਹੁਣ ਤਾਂ ਚਲੋ ਜਦੋਂ ਥੋੜ੍ਹੀ ਸਖਤਾਈ ਹੋਈ ਹੈ ਫਿਰ ਪੈਰ 'ਚ ਲੱਗਣ ਲੱਗ ਪਈ ਹੈ ਗੋਲੀ ਉਹ।
ਹੂੰ ਹਾਲਾਂਕਿ ਸਾਡਾ ਕੋਈ ਮਕਸਦ ਨਹੀਂ ਕਿ ਅਸੀਂ ਪੰਜਾਬ ਪੁਲਿਸ ਤੇ ਸਵਾਲ ਖੜੇ ਕਰ ਰਹੇ ਹਾਂ, ਲੇਕਿਨ ਜਿਸ ਤਰੀਕੇ ਦੇ ਨਾਲ ਸਿਨੈਰੀਓ ਚੱਲ ਰਿਹਾ ਉਸ ਤੇ ਸਵਾਲ ਖੜੇ ਹੋ ਰਹੇ ਨੇ, ਉਸ ਤੇ ਸੋਸ਼ਲ ਮੀਡੀਆ ਤੇ ਸਵਾਲ ਖੜੇ ਹੋ ਰਹੇ ਨੇ ਕਿ ਅਜਿਹਾ ਕਿਵੇਂ ਹੋ ਰਿਹਾ ਹੈ। ਦੂਸਰੇ ਪਾਸੇ ਜੇਕਰ ਗੱਲਬਾਤ ਕੀਤੀ ਜਾਏ ਤਾਂ ਮੌਜੂਦਾ ਸਮੇਂ ਦੇ ਵਿੱਚ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਹੈ ਉਹ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਆ। ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਉੱਥੇ, ਉੱਥੇ ਹਰੇਕ ਪਾਰਟੀ ਆਪੋ ਆਪਣਾ ਦਾਅ ਪੇਚ ਜਿਹੜਾ ਖੇਡ ਰਹੀ ਹੈ। ਬੀਤੇ ਦਿਨੀ ਜਿਹੜਾ ਇਹ ਅਰਵਿੰਦ ਕੇਜਰੀਵਾਲ ਪੰਜਾਬ ਆਏ ਤੇ ਭਗਵੰਤ ਮਾਨ ਹੋਰਾਂ ਨੇ ਕਈ ਉਦਘਾਟਨ ਕੀਤੇ ਨੇ ਤੇ ਜਿਹੜਾ ਇੱਕ ਜਿੰਦਾ ਵੀ ਲਾਇਆ ਉਹਨਾਂ ਨੇ ਇੱਕ ਦਫ਼ਤਰ ਨੂੰ, ਉਹ ਕਹਿੰਦੇ ਭਾਈ ਹੁਣ ਘਰੇ ਬੈਠੇ ਤੁਹਾਡੇ ਕੰਮ ਕਾਰ ਹੋਣਗੇ।
ਹੂੰ
ਯਾਨੀ ਕਿ ਤੁਸੀਂ ਇੱਕ ਚੀਜ਼ ਦੇਖੋ ਕਿ ਸਰਕਾਰੀ ਤੰਤਰ ਇਸ ਤਰੀਕੇ ਦੇ ਨਾਲ ਲੱਗਿਆ ਹੋਇਆ ਤਰਨਤਾਰਨ ਦੀ ਜਿਮਨੀ ਚੋਣ ਸਰ ਕਰਨ ਦੇ ਵਿੱਚ ਕਿ ਹਰੇਕ ਕੋਈ ਹਥਕੰਡਾ ਜਿਹੜਾ ਹੈ ਅਪਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਮਨੀਸ਼ ਸਿਸੋਦੀਆ ਦਾ ਬਿਆਨ ਹਮੇਸ਼ਾ ਅਕਸਰ ਯਾਦ ਆ ਜਾਂਦਾ ਕਿ ਸ਼ਾਮ ਦਾਮ ਦੰਡ ਭੇਦ, ਭਾਵੇਂ ਕੁਝ ਵੀ ਕਰਨਾ ਪਵੇ ਆਪਣਾ ਕੰਮ ਕੱਢੋ ਜੀ, ਬਾਕੀ ਕੁਝ ਨਹੀਂ ਹੈ।
ਪਰ ਗੁਰਪ੍ਰੀਤ ਜੀ, ਤੁਸੀਂ ਜਿਹੜੀ ਅੱਜ ਜੰਦੇ ਵਾਲੀ ਗੱਲ ਪਹਿਲਾਂ ਕੀਤੀ ਆ ਤੁਸੀਂ, ਇਹਦੀ ਜਾਗਦੀ ਜਿਉਂਦੀ ਉਦਾਹਰਨ ਤਾਂ ਆਪਾਂ ਮੇਰੇ ਲਾਇਸੈਂਸ ਦੀ ਆਪਾਂ ਫੋਟੋ ਪਟਿਆਲੇ ਕਰਵਾ ਕੇ ਆਏ ਸੀਗੇ, ਮੈਨੂੰ ਲੱਗਦਾ ਕਰੀਬ ਦੋ ਮਹੀਨੇ ਹੋ ਗਏ ਹੋਣਗੇ, ਅੱਜ ਤੱਕ ਲਾਇਸੈਂਸ ਨਹੀਂ ਮਿਲਿਆ ਹੈਗਾ।
ਹੂੰ ਹੂੰ ਹੂੰ
ਇਹ ਕਿਹੜੇ ਘਰ ਦੇ ਘਰ ਦੇ ਘਰ ਬਹਿ ਕੇ ਲਾਇਸੈਂਸ ਬਣਾਉਣ ਦੀ ਗੱਲਾਂ ਕਰਦੇ ਨੇ? ਇਹ ਕਿਹਦੇ ਪ੍ਰਿੰਟ ਹੋ ਕੇ ਆਉਂਦੇ ਲਾਇਸੈਂਸ? ਉਹਦੇ ਵੱਲ ਕਦੇ ਇਹਨਾਂ ਨੇ ਝਾਕ ਮਾਰੀ ਸਰਕਾਰ ਨੇ ਕੋਸ਼ਿਸ਼ ਕੀਤੀ ਆ?
ਦੇਖੋ, ਉੱਪਰਲੇ ਪੱਧਰ ਤੇ ਇੱਕ ਥਾਵਾਂ ਤੇ ਕੋਈ ਚੀਜ਼ ਲਾਗੂ ਕਰਨ ਨਾਲ ਨਹੀਂ ਹੋਣਾ, ਇਹ ਸਿਸਟਮੈਟੀਕਲ ਤਰੀਕੇ ਨਾਲ ਪੂਰਾ ਗਰਾਊਂਡ ਲੈਵਲ ਤੇ ਸਰਵੇ ਹੋਵੇ, ਉਸ ਤੋਂ ਬਾਅਦ ਇੰਪਲੀਮੈਂਟ ਹੋਵੇ। ਇੰਨੀਆਂ ਕੱਚੀਆਂ ਕਿਸ ਤਰੀਕੇ ਦੇ ਨਾਲ?
ਸਿਰਫ ਅਖਬਾਰੀ ਸ਼ੋਸ਼ੇਬਾਜ਼ੀ ਨਾਲ ਜਿਹੜੇ ਕੰਮ ਕੋਈ ਸਿਰੇ ਨਹੀਂ ਚੜ੍ਹਦੇ ਹੁੰਦੇ।
ਹੂੰ
ਇਹ ਮੈਦਾਨ ਦੇ ਵਿੱਚ ਉਤਰ ਕੇ ਜਿਹੜੀ ਲੋੜ ਆ ਪੂਰੀ ਪੂਰਨ ਤੌਰ ਦੇ ਉੱਤੇ ਅਮਲੀ ਰੂਪ ਦੇ ਵਿੱਚ ਜਾਮਾ ਪਹਿਨਾਉਣ ਦੀ ਚੀਜ਼ਾਂ ਨੂੰ, ਡਰਾਮੇਬਾਜ਼ੀਆਂ ਨਾਲ ਕੁਝ ਨਹੀਂ ਹੋਣ ਲੱਗਿਆ ਹੈਗਾ।
ਹੂੰ
ਉਹਦਾ ਸਾਰੇ ਪੰਜਾਬ ਦੇ ਲੋਕ ਫਿਰ ਤਾਂ ਹੀ ਤੋਏ ਤੋਏ ਕਰਨ ਲੱਗ ਜਾਂਦੇ ਆ।
ਹੂੰ ਬਿਲਕੁਲ ਬਿਲਕੁਲ, ਇਹ ਜੇ ਗਰਾਊਂਡ ਲੈਵਲ ਤੇ ਪ੍ਰੋਪਰ ਤਰੀਕੇ ਨਾਲ ਮਜ਼ਬੂਤੀ ਹੋਏਗੀ ਤਾਂ ਹੀ ਸਰਕਾਰ ਦੇ ਗੁਣ ਗਾਉਣਗੇ ਲੋਕ, ਤਾਂ ਹੀ ਕਹਿਣਗੇ।
ਬਾਕੀ ਤੁਸੀਂ ਤਰਨਤਾਰਨ ਦੀ ਗੱਲ ਕੀਤੀ ਹੈ, ਤਰਨਤਾਰਨ ਦੇ ਵਿੱਚ ਇਸ ਵੇਲੇ ਮੋਰਚਾ ਪੂਰਾ ਚੋਣ ਮੈਦਾਨ ਜਿਹੜਾ ਮਗਿਆ ਹੋਇਆ, ਉੱਥੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਆਪਣਾ ਜ਼ੋਰ ਲੱਗਿਆ ਹੋਇਆ।
ਹੂੰ
ਅੱਜ ਮੈਂ ਇੱਕ ਧਾਰਮਿਕ ਵਿਅਕਤੀ ਨੂੰ ਸੁਣ ਰਿਹਾ ਸੀਗਾ, ਉਹ ਕਹਿੰਦਾ ਵੀ ਜਿਹੜਾ ਅੰਮ੍ਰਿਤਪਾਲ ਦੀ ਪਾਰਟੀ ਦਾ ਬੰਦਾ ਜਿਹੜਾ ਖੜਾ ਪਟਿਆਲਾ ਅੰਮ੍ਰਿਤਸਰ ਦਾ ਬੰਦਾ, ਤੇ ਉਹ ਜਿੱਤ ਜਾਂਦਾ, ਪਰ ਉਹਦੇ ਕੋਲ ਵੰਡਣ ਨੂੰ ਕਹਿੰਦਾ ਨੋਟ ਨਹੀਂ ਹੈਗੇ।
ਹੂੰ
ਉਹ ਕਹਿੰਦੇ ਦੂਜੇ ਪਾਸੇ ਤੰਤਰ ਵੱਲੋਂ ਜਿਹੜੇ ਨੋਟ ਵੱਡੀ ਰੂਪ 'ਚ ਵੰਡੇ ਜਾਣੇ ਨੇ, ਕਹਿੰਦੇ ਤਾਂ ਉਹਨੇ ਹਾਰਨਾ।
ਹੂੰ ਦੇਖੋ, ਕਾਰਨ ਇਹ ਹੈ ਕਿ ਆਪਣੇ ਤੌਰ ਤੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਸਮੇਂ ਦੀਆਂ ਸਰਕਾਰਾਂ ਅਕਸਰ ਜਿੱਤਦੀਆਂ ਆਈਆਂ ਨੇ। ਇਹ ਹਿਸਟਰੀ ਰਹੀ ਹੈ ਕਿ ਕੋਈ ਵੀ ਬਾਈ ਇਲੈਕਸ਼ਨ, ਕੋਈ ਵੀ ਜ਼ਿਮਨੀ ਚੋਣ ਹੋਏ, ਉਸ ਦੇ ਵਿੱਚ ਸਰਕਾਰ ਦਾ ਦਬਦਬਾ ਜ਼ਿਆਦਾ ਹੁੰਦਾ ਹੈ, ਸਰਕਾਰ ਜਿੱਤਦੀ ਹੈ। ਲੇਕਿਨ ਇਸ ਤਰੀਕੇ ਦੇ ਨਾਲ ਇੱਥੇ ਤੰਤਰ ਲਾਉਣਾ, ਸ਼ਾਇਦ ਸਰਕਾਰ ਹੈ ਜਿਹੜੀ ਉਹ ਦੁਚਿੱਤੀ 'ਚ ਫਸੀ ਹੈ, ਚਿੰਤਾ 'ਚ ਫਸੀ ਹੋਈ ਹੈ ਕਿ ਜੇਕਰ ਅਸੀਂ ਇਹ ਸੀਟ ਹਾਰ ਗਏ ਇਸ ਵਾਰ ਤਾਂ ਉਸ ਦਾ ਬਹੁਤ ਵੱਡੇ ਪੱਧਰ ਤੇ ਅਗਲੇ ਅਗਲੀਆਂ ਚੋਣਾਂ ਤੇ ਜਾਂ ਫਿਰ ਮੈਂ ਸਿੱਧੇ ਤੌਰ ਤੇ ਕਹਾਂ ਵਿਧਾਨ ਸਭਾ ਚੋਣਾਂ ਤੇ ਇਫੈਕਟ ਪਊਗਾ।
ਹੂੰ ਬਿਲਕੁਲ। ਹੂੰ
ਅੱਜ ਦਾ ਜਿਹੜਾ ਸਿਨੈਰੀਓ ਚੱਲ ਰਿਹਾ ਪੰਜਾਬ ਦੇ ਵਿੱਚ, ਪੰਜਾਬ ਸਰਕਾਰ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਐਮ ਐਲ ਏ ਨੇ, ਉਹਨਾਂ ਦੇ ਪਰਚੇ ਹੋ ਰਹੇ ਨੇ, ਕਈ ਜਿਹੜੇ ਨੇ ਕਈਆਂ ਨੂੰ ਸਜ਼ਾਵਾਂ ਹੋ ਗਈਆਂ। ਲਾਲਪੁਰੇ ਨੂੰ ਜਿਹੜਾ ਬੀਤੇ ਦਿਨੀ ਉਹਨੇ ਪਟੀਸ਼ਨ ਪਾਈ ਸੀ ਸਜ਼ਾ ਨੂੰ ਲੈ ਕੇ, ਉਹਦੀ ਪਟੀਸ਼ਨ ਹਾਈ ਕੋਰਟ ਨੇ ਖਾਰਜ ਕਰਤੀ। ਯਾਨੀ ਕਿ ਬੀਤੇ ਦਿਨੀ ਇੱਕ ਹੋਰ ਜਿਹੜਾ ਇੱਕ ਕਹਿ ਲਈਏ ਇੱਕ ਵਿਧਾਇਕ ਸੀਗਾ, ਉਸ ਤੇ ਪਰਚਾ ਹੋਇਆ, ਉਸ ਦੇ ਮੁੰਡੇ ਤੇ ਪਰਚਾ ਹੋਇਆ। ਤੇ ਮਤਲਬ ਹੁਣ ਸਥਿਤੀ ਇਸ ਤਰੀਕੇ ਨਾਲ ਹੋ ਚੁੱਕੀ ਹੈ ਕਿ ਡੇ ਬਾਈ ਡੇ ਜਿਹੜੇ ਵਿਧਾਇਕ ਨੂੰ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਉਹਨਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰ ਜੇਕਰ ਇਹੀ ਇਸ ਤਰੀਕੇ ਨਾਲ ਕਰਨਗੇ ਤਾਂ ਫਿਰ ਕੀ ਇਹੋ ਜਿਹੀ ਸਥਿਤੀ ਬਣੇਗੀ। ਤੇ ਦੂਸਰੇ ਪਾਸੇ ਜਿਹੜੇ ਡੀਆਈਜੀ, ਸਾਬਕਾ ਡੀਆਈਜੀ ਜਿਨ੍ਹਾਂ ਨੂੰ ਹੁਣ ਮੁਅੱਤਲ ਕਰ ਦਿੱਤਾ ਗਿਆ ਹੈ, ਐਚ ਐਸ ਭੁੱਲਰ, ਉਹਨਾਂ ਦੀਆਂ ਡੇ ਬਾਈ ਡੇ ਮੁਸ਼ਕਲਾਂ 'ਚ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ।
ਹੂੰ
ਆਮਦਨ ਤੋਂ ਵੱਧ ਵਸੀਲਿਆਂ ਦੇ ਮਾਮਲੇ ਦੇ ਵਿੱਚ ਜਿੱਥੇ ਪਰਚਾ ਦਰਜ ਹੋਇਆ, ਤਾਂ ਜਿਹੜਾ ਦੂਸਰਾ ਸੀ ਅੱਗੇ ਰੱਖਿਆ ਹੋਇਆ ਸੀ ਬੰਦਾ, ਕ੍ਰਿਸ਼ਨ ਨੂੰ ਕਹਿ ਲਓ, ਕਿਰਸਾਨੂ ਕਹਿ ਲਓ, ਕਈ ਨਾਮ ਚੱਲ ਰਹੇ ਨੇ ਸੋਸ਼ਲ ਮੀਡੀਆ ਤੇ ਉਸ ਬੰਦੇ ਦੇ, ਤਾਂ ਉਹਨੂੰ ਹੁਣ ਉਹ ਸੀਬੀਆਈ ਨੇ ਨੌਂ ਦਿਨਾਂ ਦੇ ਰਿਮਾਂਡ ਤੇ ਲੈ ਲਿਆ, ਹੁਣ ਰਿਮਾਂਡ ਮਿਲਿਆ।
ਹੂੰ ਨਾਭੇ ਵਾਲਾ। ਹੂੰ ਯਾਰ
ਲੇਕਿਨ ਹੁਣ ਮੈਨੂੰ ਇੰਜ ਜਾਪ ਰਿਹਾ ਕਿ ਸ਼ਾਇਦ ਹੋਰ ਟਰੈਪ 'ਚ ਨੇ ਲੋਕ। ਖਾਸ ਤੌਰ ਤੇ ਕਈ ਵਿਸ਼ੇ ਨੇ, ਕਈ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਲੇਕਿਨ ਸਮੇਂ-ਸਮੇਂ ਸਿਰ ਉਹਨਾਂ ਤੱਥਾਂ ਦੇ ਆਧਾਰ ਤੇ ਉਹਨਾਂ ਵਿਸ਼ਿਆਂ ਨੂੰ ਅਸੀਂ ਖੰਗਾਲਦੇ ਹਾਂ ਤੇ ਲੋਕਾਂ ਤੱਕ ਪ੍ਰੋਪਰ ਤਰੀਕੇ ਨਾਲ ਸਹੀ ਤੇ ਸਟੀਕ ਜਿਹੜੀ ਇਨਫੋਰਮੇਸ਼ਨ ਉਹ ਪਹੁੰਚਾਈ ਜਾਂਦੀ ਹੈ। ਸੋ ਸਾਡੇ ਚੈਨਲ Prime Today Tv ਨੂੰ ਫੋਲੋ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਲਿਓ। ਸੋ ਉਸ ਤੋਂ ਪਹਿਲਾਂ ਮੈਂ ਘੁੰਮਣ ਸਾਹਿਬ ਦਾ ਧੰਨਵਾਦ ਕਰਦਾ, ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ ਆਪਾਂ ਇਸ ਤੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।